ਵੀਰ ਜੀ, ਅਸੀਂ ਦੋ ਭੈਣਾਂ ਏ ਤੇ ਭਰਾ ਮੇਰਾ ਛੋਟਾ। ਪਾਪਾ ਦੀ ਡੈਥ ਹੋਈ ਨੂੰ ਚਾਰ ਸਾਲ ਹੋ ਗਿਆ। ਪੰਜ ਅਪ੍ਰੈਲ ਨੂੰ ਮੈਰਿਜ ਰੱਖੀ ਆ ਤੇ ਘਰੇ ਹਾਲੇ ਕੋਈ ਅਰੇਂਜਮੈਂਟ ਨਹੀਂ ਹੋਈ।
ਵੀਰ ਮੇਰਿਓ, ਪਿੰਡ ਕਾਲੇ, ਜ਼ਿਲ੍ਹਾ ਤਰਨਤਾਰਨ ਤੋਂ ਇਹ ਬੱਚੀ ਆ ਤੇ ਵੀਰੋ, ਪੰਜ ਅਪ੍ਰੈਲ ਨੂੰ ਇਸ ਬੱਚੀ ਦੀ ਮੈਰਿਜ ਆ। ਸਿਰਫ ਤੇ ਸਿਰਫ ਤਿੰਨ ਦਿਨ ਵਿਆਹ ਦੇ ਵਿੱਚ ਰਹਿ ਗਿਆ ਤੇ ਹਜੇ ਤੱਕ ਵਿਚਾਰਿਆਂ ਦੇ ਘਰ ਚਾਹ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈਗਾ।
ਬੇਟੇ ਮੇਰੇ ਦੀ ਡੈਥ ਹੋ ਗਈ ਆ ਤੇ ਪੋਤਰੀਆਂ ਮੇਰੀਆਂ ਦੋ ਆ ਤੇ ਪੋਤਰਾ ਨਿੱਕਾ ਜਿਹਾ ਤੇ ਸਾਡੀ ਮਦਦ ਕਰੋ, ਅਸੀਂ ਬਜ਼ੁਰਗ ਆ।
ਸੋ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਬੱਚੀ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ। ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋ ਸਕਦਾ ਤੁਹਾਡੀ ਸ਼ੇਅਰ ਕੀਤਿਆਂ ਇਸ ਬੱਚੀ ਦੀ ਮਦਦ ਹੋ ਜੇ। ਕਿਤੇ ਸੰਗਤ ਜੀ ਇਹ ਨਾ ਹੋਵੇ ਕਿ ਵਿਚਾਰਿਆਂ ਦੀ ਮਦਦ ਖਣੋ ਵਿਚਾਰਿਆਂ ਦਾ ਮਜ਼ਾਕ ਬਣ ਕੇ ਰਹਿ ਜੇ।
ਵੀਰ ਜੀ, ਅਸੀਂ ਦੋ ਭੈਣਾਂ ਏ ਤੇ ਭਰਾ ਮੇਰਾ ਛੋਟਾ। ਪਾਪਾ ਦੀ ਡੈਥ ਹੋਈ ਨੂੰ ਚਾਰ ਸਾਲ ਹੋ ਗਿਆ। ਪੰਜ ਅਪ੍ਰੈਲ ਨੂੰ ਮੈਰਿਜ ਰੱਖੀ ਆ ਤੇ ਘਰੇ ਹਾਲੇ ਕੋਈ ਅਰੇਂਜਮੈਂਟ ਨਹੀਂ ਹੋਈ।
ਵੀਰ ਮੇਰਿਓ, ਪਿੰਡ ਕਾਲੇ, ਜ਼ਿਲ੍ਹਾ ਤਰਨਤਾਰਨ ਤੋਂ ਇਹ ਬੱਚੀ ਆ ਤੇ ਵੀਰੋ, ਪੰਜ ਅਪ੍ਰੈਲ ਨੂੰ ਇਸ ਬੱਚੀ ਦੀ ਮੈਰਿਜ ਆ। ਸਿਰਫ ਤੇ ਸਿਰਫ ਤਿੰਨ ਦਿਨ ਵਿਆਹ ਦੇ ਵਿੱਚ ਰਹਿ ਗਿਆ ਤੇ ਹਜੇ ਤੱਕ ਵਿਚਾਰਿਆਂ ਦੇ ਘਰ ਚਾਹ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈਗਾ।
ਬੇਟੇ ਮੇਰੇ ਦੀ ਡੈਥ ਹੋ ਗਈ ਆ ਤੇ ਪੋਤਰੀਆਂ ਮੇਰੀਆਂ ਦੋ ਆ ਤੇ ਪੋਤਰਾ ਨਿੱਕਾ ਜਿਹਾ ਤੇ ਸਾਡੀ ਮਦਦ ਕਰੋ, ਅਸੀਂ ਬਜ਼ੁਰਗ ਆ।
ਸੋ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਬੱਚੀ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ। ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋ ਸਕਦਾ ਤੁਹਾਡੀ ਸ਼ੇਅਰ ਕੀਤਿਆਂ ਇਸ ਬੱਚੀ ਦੀ ਮਦਦ ਹੋ ਜੇ। ਕਿਤੇ ਸੰਗਤ ਜੀ ਇਹ ਨਾ ਹੋਵੇ ਕਿ ਵਿਚਾਰਿਆਂ ਦੀ ਮਦਦ ਖਣੋ ਵਿਚਾਰਿਆਂ ਦਾ ਮਜ਼ਾਕ ਬਣ ਕੇ ਰਹਿ ਜੇ।
ਵੀਰ ਜੀ, ਅਸੀਂ ਦੋ ਭੈਣਾਂ ਏ ਤੇ ਭਰਾ ਮੇਰਾ ਛੋਟਾ। ਪਾਪਾ ਦੀ ਡੈਥ ਹੋਈ ਨੂੰ ਚਾਰ ਸਾਲ ਹੋ ਗਿਆ। ਪੰਜ ਅਪ੍ਰੈਲ ਨੂੰ ਮੈਰਿਜ ਰੱਖੀ ਆ ਤੇ ਘਰੇ ਹਾਲੇ ਕੋਈ ਅਰੇਂਜਮੈਂਟ ਨਹੀਂ ਹੋਈ।
ਵੀਰ ਮੇਰਿਓ, ਪਿੰਡ ਕਾਲੇ, ਜ਼ਿਲ੍ਹਾ ਤਰਨਤਾਰਨ ਤੋਂ ਇਹ ਬੱਚੀ ਆ ਤੇ ਵੀਰੋ, ਪੰਜ ਅਪ੍ਰੈਲ ਨੂੰ ਇਸ ਬੱਚੀ ਦੀ ਮੈਰਿਜ ਆ। ਸਿਰਫ ਤੇ ਸਿਰਫ ਤਿੰਨ ਦਿਨ ਵਿਆਹ ਦੇ ਵਿੱਚ ਰਹਿ ਗਿਆ ਤੇ ਹਜੇ ਤੱਕ ਵਿਚਾਰਿਆਂ ਦੇ ਘਰ ਚਾਹ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈਗਾ।
ਬੇਟੇ ਮੇਰੇ ਦੀ ਡੈਥ ਹੋ ਗਈ ਆ ਤੇ ਪੋਤਰੀਆਂ ਮੇਰੀਆਂ ਦੋ ਆ ਤੇ ਪੋਤਰਾ ਨਿੱਕਾ ਜਿਹਾ ਤੇ ਸਾਡੀ ਮਦਦ ਕਰੋ, ਅਸੀਂ ਬਜ਼ੁਰਗ ਆ।
ਸੋ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਬੱਚੀ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ। ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋ ਸਕਦਾ ਤੁਹਾਡੀ ਸ਼ੇਅਰ ਕੀਤਿਆਂ ਇਸ ਬੱਚੀ ਦੀ ਮਦਦ ਹੋ ਜੇ। ਕਿਤੇ ਸੰਗਤ ਜੀ ਇਹ ਨਾ ਹੋਵੇ ਕਿ ਵਿਚਾਰਿਆਂ ਦੀ ਮਦਦ ਖਣੋ ਵਿਚਾਰਿਆਂ ਦਾ ਮਜ਼ਾਕ ਬਣ ਕੇ ਰਹਿ ਜੇ।
ਵੀਰ ਜੀ, ਅਸੀਂ ਦੋ ਭੈਣਾਂ ਏ ਤੇ ਭਰਾ ਮੇਰਾ ਛੋਟਾ। ਪਾਪਾ ਦੀ ਡੈਥ ਹੋਈ ਨੂੰ ਚਾਰ ਸਾਲ ਹੋ ਗਿਆ। ਪੰਜ ਅਪ੍ਰੈਲ ਨੂੰ ਮੈਰਿਜ ਰੱਖੀ ਆ ਤੇ ਘਰੇ ਹਾਲੇ ਕੋਈ ਅਰੇਂਜਮੈਂਟ ਨਹੀਂ ਹੋਈ।
ਵੀਰ ਮੇਰਿਓ, ਪਿੰਡ ਕਾਲੇ, ਜ਼ਿਲ੍ਹਾ ਤਰਨਤਾਰਨ ਤੋਂ ਇਹ ਬੱਚੀ ਆ ਤੇ ਵੀਰੋ, ਪੰਜ ਅਪ੍ਰੈਲ ਨੂੰ ਇਸ ਬੱਚੀ ਦੀ ਮੈਰਿਜ ਆ। ਸਿਰਫ ਤੇ ਸਿਰਫ ਤਿੰਨ ਦਿਨ ਵਿਆਹ ਦੇ ਵਿੱਚ ਰਹਿ ਗਿਆ ਤੇ ਹਜੇ ਤੱਕ ਵਿਚਾਰਿਆਂ ਦੇ ਘਰ ਚਾਹ ਪਾਣੀ ਦਾ ਅਰੇਂਜਮੈਂਟ ਵੀ ਨਹੀਂ ਹੈਗਾ।